ਨਹੀਂ, ਟੇਕ ਲੈਣ ਦਿਓ ਸਰਵਾ ਜੀ। ਰਾਜੇ, ਅਰਮਾਨ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਆ ਕਰੀਹਾ ਜੀ ਪਾਓ, ਕਰੀਹਾ ਜੀ ਦੇ ਪਾਓ।
ਸੁਸ਼ੀਲ ਦੇ ਪਾਓ। ਆਪਣੀ ਟੀਮ ਦਾ ਲਾਲਚੰਦ ਔਜਲਾ ਜੀ। ਆਹ ਪਾਉ ਸਾਹਿਬ, ਉਹ ਭਾਈ ਪਰਲੇ ਵੀ ਨਾਲ ਲਾਲਚੰਦ ਔਜਲਾ ਜੀ। ਸਰਪੰਚ ਸਾਹਿਬ ਆਇਓ ਮਾੜੇ।
ਚਲੋ, ਹੋ ਗਿਆ।
ਠੀਕ ਹੈ।
ਆ ਕਿਆ ਮੁਰਖ।
ਪੰਡ ਬਾਬਾ ਮਰ ਗਿਆ।
ਉਧਰ, ਉਧਰ।
ਪੰਡ ਬਾਬਾ ਮਰ ਗਿਆ। ਮਰ ਗਿਆ, ਮਰ ਗਿਆ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ। ਕਰੋ ਸਿਆਪਾ ਹਾਏ ਹਾਏ। ਮੁਰਦਾਬਾਦ।
ਮੈਂ ਪਾਉਣਾ ਜੀ।
ਲੈ ਆਉਂਦਾ ਜੀ, ਲੈ ਆਉਂਦਾ।
ਸ਼ੇਰਪੁਰੀ ਦੇ ਪਾਉਣਾ। ਹਾਂ, ਇੱਧਰ।
ਜਿੰਦਾਬਾਦ, ਜਿੰਦਾਬਾਦ।
ਉੱਪਰ ਨਾ ਪੈਰ ਰੱਖਿਓ।
ਸਿੱਧਾ ਤਾਂ ਹੈ ਜੁੜਦਾ ਉਧਰ ਨੂੰ। ਹਾਂ, ਸਿੱਧਾ ਤਾਂ ਜੁੜਦਾ। ਸਿੱਧਾ ਹੀ ਆ ਉਹ ਡਾਕਟਰ ਅੰਬੇਡਕਰ ਭਵਨ ਹੈ।
ਹਾਂ, ਅੰਬੇਦਕਰ ਪਾਰਕ।
ਮੈਨੂੰ ਨਾ ਇਦਾਂ ਫੜਾਇਓ ਬਾਅਦ ਚ, ਮੈਂ ਥੱਲੇ ਕਰ ਦੇਵਾਂ। ਇਦਾਂ ਫੜੀ ਰੱਖਿਓ।
ਕੋਈ ਨਹੀਂ, ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼, ਆਪਣੀ ਬਣਾਓ ਤੁਸੀਂ, ਜ਼ੋਰ ਪੂਰਾ ਲਾਓ। ਆ ਇੰਨਾ ਸਿਆਪਾ ਕਦੇ ਪੈਣਾ ਹੀ ਨਹੀਂ।
ਕਿੱਦਾਂ?
ਹੋਰ ਕਿੱਦਾਂ?
ਵਧੀਆ।
ਕਿੱਦਾਂ ਘਰੇ?
ਐਨ ਸਭ ਠੀਕ ਹੈ, ਸਭ ਠੀਕ ਹੈ। ਹਾਂ ਹਾਂ, ਸਭ ਠੀਕ ਹੈ।
ਸੁਣਦੀਆਂ ਹੀ ਨਹੀਂ। ਹਾਂ, ਤੁਹਾਨੂੰ ਬਾਰਡਰ ਪੈਂਦਾ ਹੈ।
ਬੋਲੀ ਜਾਓ।
ਖਾਲੀ ਹੈ ਯਾਰ।
ਧਿਆਨ ਨਾਲ ਸਭ, ਧਿਆਨ ਨਾਲ। ਆਇਓ।
ਆਹ ਤਾਂ ਮੈਂ ਸਾਡੀ ਪੁਰਾਣੀ ਕੰਧ ਸੀਗੀ 6 ਸਾਲ ਤੋਂ। ਇਹਨੂੰ ਤਾਂ ਇਹ ਇਹਨਾਂ ਨੇ ਕਦੇ ਛੇੜੀ ਹਨਾ?
ਹਾਂ, ਦੇਖ ਕੇ ਧਿਆਨ ਨਾਲ ਮੋਹ ਜੀ।
ਉਹ ਵੀ ਇਹਨਾਂ ਦੇ ਮਤਾ ਖਾਨ ਤੋਂ।
ਦੇਖਿਓ, ਪੋਲੀ ਹੋਣੀ ਆ ਤੁਸੀਂ।
ਹੁੰਦਾ ਹੀ ਆ, ਖੁੱਭ ਗਈਆਂ। ਕਈ ਸਾਲਾਂ ਦਾ ਬਗੜਿਆ ਇੰਨਾ ਦੀ ਖਾਤਰ ਦੇਖ ਲੈ ਸਾਰੇ ਪਾਸੇ।
ਉਹ ਚਾਰ ਦੀਵਾਰੀ ਉਧਰ ਤੱਕ।
ਹਾਂ, ਇੰਨਾ ਥਾਈ ਬਸ ਉਹਨਾਂ ਟਾਈਮ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੁਰਦੁਆਰੇ ਢਾਉਣ ਵਾਲੇ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ!
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਰੀਮਪੁਰੀ ਸਾਹਿਬ, ਸੰਘਰਸ਼ ਕਰੋ!
हम तुम्हारे साथ हैं।
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ!
ਦੇਖੋ ਕਿੰਨੀ ਬਰਬਾਦੀ ਕੀਤੀ ਆ। ਹਾਂਜੀ, ਆ ਬਾਹਰ ਛੱਡ ਲੈ ਗਏ, ਚੱਕ ਕੇ ਛੱਡ ਗਏ। ਇੱਕ ਲੈ ਗਏ, ਇੱਕ ਛੱਡ ਗਏ।
ਸਾਰੇ ਇਹ ਕਾਲਮ ਲੱਗ ਕੇ ਬਣੀ ਆ।
ਬਹੁਤ ਵਧੀਆ ਢੰਗ ਨਾਲ ਬਣਾਈ ਸੀਗੀ ਨੀ। ਕਾਕਾਂ ਥੋੜਾ ਥੋੜਾ ਪੈਸਾ ਜਿੱਦਾਂ ਵੀ ਇਕੱਠਾ ਕਰਕੇ ਬਣਾਈ ਸੀਗੀ, ਬਹੁਤ ਵਧੀਆ ਬਣੀ ਹੋਈ ਸੀਗੀ।
ਆਹ ਫੇਰ ਗੇਟ ਸਵੇਰੇ ਲੱਗ ਗਿਆ, ਪਹਿਲਾਂ ਲੈ ਗਿਆ ਸੀ।
ਅੱਛਾ, ਰੱਖ ਗਿਆ ਪਹਿਲਾਂ?
ਲੈ ਗਏ ਸੀ, ਚੱਕ ਕੇ ਲੈ ਗਏ ਸੀ।
ਆਪਾਂ ਤੁਹਾਨੂੰ ਵੀ ਸਾਡਾ ਸਮਾਨ ਚੱਕਣਾ ਨਹੀਂ ਛੱਡ ਗਏ।
ਓਹੋ।
संघर्ष करो, हम तुम्हारे साथ हैं।
ਉੱਠਦੇ ਨਹੀਂ। ਨਹੀਂ, ਉਹ ਪੈਰ ਉੱਪਰ ਨਹੀਂ ਮੋਬਾਈਲ।
ਗਾਡਰ ਨੇ ਬਾਹਰ ਜਾਣਾ, ਉਹ ਕਾਲਮ ਉਹ ਵੀ ਲੱਗਾ ਸੀ ਨਾ ਗਾਡਰ।
ਕਿਹੜਾ ਤੁਹਾਡਾ? ਕਿੱਧਰ ਹੈ? ਇਹ ਕਿਹਦੀ ਗੱਲ ਕਰਦਾ ਮੈਂ?
ਮਨਾਂ ਦੇ ਵਿੱਚ ਰੋਸ ਹੈ। ਪਰ ਜਿਸ ਵੇਲੇ ਰਵਿਦਾਸੀਆ ਭਾਈਚਾਰੇ ਵੱਲੋਂ ਰੋਸ ਜਤਾਇਆ ਗਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਆਪਣੀਆਂ ਗੱਡੀਆਂ ਦੇ ਵਿੱਚ ਬਿਠਾਲ ਕੇ ਵੱਖ-ਵੱਖ ਚੌਂਕੀਆਂ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਦੇ ਵੱਲੋਂ ਆਹ ਕਰਵਾਇਆ ਗਿਆ।
ਨਹੀਂ, ਉਹਨਾਂ ਨੂੰ
ਅੱਜ ਫੇਰ ਉਸੇ ਸਥਾਨ ਤੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਪਹੁੰਚੇ ਨੇ, ਜਿਸ ਸਥਾਨ ਤੇ ਉਹ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੀਆਂ ਦੀਵਾਰਾਂ ਨੂੰ ਤੋੜਿਆ ਗਿਆ, ਨੁਕਸਾਨ ਪਹੁੰਚਾਇਆ ਗਿਆ। ਕਰੀਮਪੁਰੀ ਸਾਹਿਬ, ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।
ਪ੍ਰਧਾਨ ਜੀ, ਕੀ ਮਹਿਸੂਸ ਕਰਦੇ ਹੋ ਅੱਜ ਇਹ ਬਾਰ-ਬਾਰ ਸਮਾਜ ਦੇ ਉੱਤੇ ਹਮਲੇ, ਬਾਰ-ਬਾਰ ਗੁਰੂ ਰਵਿਦਾਸ ਗੁਰਦੁਆਰਾ ਨੁਕਸਾਨ ਪਹੁੰਚਾਉਣਾ, ਕੀ ਮਹਿਸੂਸ ਕਰਦੇ ਹੋ ਅੱਜ? ਕਿੱਥੇ ਕੁ ਕਮੀ, ਜਾਂ ਸਮਾਜ ਦੇ ਵਿੱਚ ਏਕਤਾ 'ਚ ਕਮੀ ਹੈ, ਜਾਂ ਉਹਨਾਂ ਆਪਣਾ ਬਲ ਦਿਖਾ ਰਹੇ, ਕੀ ਮਹਿਸੂਸ ਹੋ ਰਿਹਾ?
ਦੇਖੋ, ਪੰਜਾਬ ਸਰਕਾਰ ਜਿਹੜੀ ਆ, ਇਹਦੀ ਕਾਰਜਸ਼ੈਲੀ ਉਹਦੇ ਵਿੱਚ ਜਨਤੰਤਰ ਔਰ ਜਨ ਭਾਵਨਾਵਾਂ ਲਈ ਕੋਈ ਗੁੰਜਾਇਸ਼ ਨਹੀਂ ਬਚੀ।
ਜੀ। ਜੀ।
ਪੁਲਿਸ ਤੰਤਰ ਤਾਨਾਸ਼ਾਹ ਬਣ ਕੇ, ਪੁਲਿਸ ਤੰਤਰ ਦਾ ਇਸਤੇਮਾਲ ਕਰਕੇ ਜਨਤੰਤਰ ਨੂੰ ਖਤਮ ਕੀਤਾ ਜਾ ਰਿਹਾ, ਜਨ ਭਾਵਨਾਵਾਂ ਨੂੰ ਕੁਚਲਿਆ ਜਾ ਰਿਹਾ। ਇਹ ਜੋ ਪਿੰਡ ਧੁਲੇਤੇ ਦੇ ਵਿੱਚ ਹੋਇਆ, ਇਹ ਸਧਾਰਨ ਮਨੁੱਖ ਨਹੀਂ ਕਰ ਸਕਦਾ, ਕਿਉਂਕਿ ਆਪਾਂ ਸਾਰੇ ਪੰਜਾਬੀ ਆ ਔਰ ਖਾਸ ਕਰਕੇ ਗੁਰੂ ਘਰਾਂ 'ਚ ਸਾਡੀ ਇੰਨੀ ਆਸਥਾ ਆ ਕਿ ਆਪਾਂ ਗੁਰੂ ਘਰ ਨੂੰ ਜਦ ਵੀ ਆਉਂਦੇ ਆ, ਸਿਰ ਨੀਵਾਂ ਕਰਕੇ ਆਉਂਦੇ ਆ, ਸੇਵਾ ਭਾਵਨਾ ਨਾਲ ਆਉਂਦੇ ਆ। ਉੱਥੇ ਕਦੀ ਵੀ ਸੱਤਾ ਦੇ ਹੰਕਾਰ ਨਾਲ ਜਿਹੜਾ ਆਉਂਦਾ ਗੁਰੂ ਘਰਾਂ ਵੱਲ ਨੂੰ, ਉਹਦਾ ਰਾਜਨੀਤਿਕ ਜੀਵਨ ਬਹੁਤ ਲੰਮਾ ਨਹੀਂ ਹੁੰਦਾ। ਔਰ ਜੋ ਧੁਲੇਤੇ ਪਿੰਡ ਵਿੱਚ ਕੀਤਾ, ਸਰਕਾਰ ਪੰਚਾਇਤ ਦੇ ਪਾਏ ਹੋਏ ਮਤੇ ਨੂੰ ਉਹਦੀ ਸਹਿਮਤੀ ਨਹੀਂ ਦੇ ਰਹੀ ਔਰ ਇਹ ਕਹਿ ਰਹੇ ਆ ਕਿ ਮਤਾ ਜਿਹੜਾ ਹੈ ਪ੍ਰਵਾਨ ਨਹੀਂ ਹੋਇਆ। ਅਬ ਸਾਨੂੰ ਇਹ ਸਮਝ ਨਹੀਂ ਲੱਗਦੀ ਕਿ ਬਹੁ ਗਿਣਤੀ ਨਾਲ ਮਤਾ ਪਾਸ ਕੀਤਾ ਗਿਆ ਪੰਚਾਇਤ ਦੀ ਨਾਲ ਔਰ ਸੰਗਤ ਨੇ ਚਾਰ ਦੀਵਾਰੀ ਕਰੀ ਔਰ ਸਰਕਾਰ ਨੂੰ ਮਤਾ ਰੱਦ ਕਰਨ ਚ ਕਮੀ ਕੀ ਨਜ਼ਰ ਆਈ, ਕਿਉਂ ਰੱਦ ਕੀਤਾ? ਨਾ ਕੋਈ ਕਾਰਨ ਜਨਤਕ ਕਰ ਸਕੇ ਔਰ ਦੀਵਾਰਾਂ ਤੋੜ ਦਿੱਤੀਆਂ, ਗੇਟ ਚੁੱਕ ਕੇ ਲੈ ਗਏ, ਗਰੀਬ ਧੀਆਂ ਮਾਵਾਂ ਨੂੰ ਚੁੱਕ ਕੇ ਪੁਲਿਸ ਲੈ ਗਈ। ਸੰਗਤਾਂ ਨੇ ਜਿਨ੍ਹਾਂ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਬਹੁਜਨ ਸਮਾਜ ਪਾਰਟੀ ਦੇ ਸਾਡੇ ਸਟੇਟ ਦੇ ਇੰਚਾਰਜ ਤੀਰਥ ਰਾਜ ਭਰਾ ਜੀ, ਸਾਡੀ ਵਿਧਾਨ ਸਭਾ ਦੀ ਟੀਮ ਜਿਨ੍ਹਾਂ ਨੇ ਆ ਕੇ ਮੌਕੇ ਤੇ ਲੜਨ ਦੀ ਕੋਸ਼ਿਸ਼ ਕੀਤੀ, ਸਾਡਾ ਹਲਕੇ ਦਾ ਇੰਚਾਰਜ ਖੁਸ਼ੀ ਰਾਮ ਜੀ ਔਰ ਵਿਧਾਨ ਸਭਾ ਦਾ ਪ੍ਰਧਾਨ ਬਿੱਟੂ ਜੀ ਔਰ ਸਾਡੇ ਅਨੇਕਾਂ ਵਰਕਰ, ਸਮਰਥਕ, ਸਾਡੀਆਂ ਭੈਣਾਂ, ਜਿੰਨੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸੀ, ਤੋ ਐਸਾ ਜ਼ਬਰ ਇਸ ਸਰਕਾਰ ਨੇ ਜੋ ਕੀਤਾ ਕੱਲ, ਉਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਥੋੜੀ ਹੈ। 5-7 ਘੰਟੇ ਉਹਨਾਂ ਨੂੰ ਡਿਟੇਨ ਕਰਕੇ ਰੱਖਿਆ ਗਿਆ। ਬਹੁਜਨ ਸਮਾਜ ਪਾਰਟੀ ਨੇ ਪੂਰੀ ਲੜਾਈ ਲੜੀ, ਅਧਿਕਾਰੀਆਂ ਨੂੰ ਵੀ ਅਸੀਂ ਉਹਨਾਂ ਨਾਲ ਵੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰੀ, ਫਿਰ ਜਾ ਕੇ ਸ਼ਾਮ ਨੂੰ ਉਹਨਾਂ ਦੀ ਰਿਹਾਈ ਹੋਈ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਅੱਜ ਪੂਰੇ ਦੁਆਬੇ ਦੀਆਂ ਸੰਗਤਾਂ ਦਾ ਇਕੱਠ ਬੁਲਾਇਆ ਪਿੰਡ ਨੰਗਲ ਦੇ ਵਿੱਚ ਔਰ ਉੱਥੇ ਵਿਚਾਰ ਵਟਾਂਦਰਾ ਜੋ ਕਰਕੇ ਸਾਰੀਆਂ ਸੰਗਤਾਂ ਨੇ ਪਹਿਲਾਂ ਤਾਂ ਸਰਬਸੰਮਤੀ ਨਾਲ ਜੋ ਮਤਾ ਪੰਚਾਇਤ ਨੇ ਪਹਿਲਾਂ ਪਾਸ ਕੀਤਾ, ਇਹ ਜਗ੍ਹਾ ਤੇ ਗੁਰੂ ਰਵਿਦਾਸ ਜੀ ਦੀ ਯਾਦ ਕਮਿਊਨਿਟੀ ਹਾਲ ਬਣਾਉਣ ਦੇ ਲਈ, ਸਾਰੀਆਂ ਸੰਗਤਾਂ ਨੇ ਸਰਬਸੰਮਤੀ ਨਾਲ ਉਸ ਮਤੇ ਨਾਲ ਖੜਨ ਦਾ ਫੈਸਲਾ ਲਿਆ।
ਔਰ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਉਹ ਆਪਣਾ ਸਟੈਂਡ ਜਿਹੜਾ ਉਹਨੂੰ ਬਦਲੇ। ਨਾਦਰਸ਼ਾਹੀ, ਤਾਨਾਸ਼ਾਹ ਰਵੱਈਆ, ਗਰੀਬਾਂ ਨੂੰ ਦਬਾਉਣ ਦਾ, ਗੁਰੂ ਰਵਿਦਾਸ ਦੀ ਸੋਚ ਦੇ ਪ੍ਰਤੀ ਜੋ ਨਫ਼ਰਤ ਉਹਨਾਂ ਦੇ ਮਨਾਂ 'ਚ, ਸਤਿਗੁਰੂ ਕਬੀਰ ਜੀ ਦਾ ਮੰਦਿਰ ਵੀ ਬਟਾਲੇ ਦੇ ਵਿੱਚ ਤੋੜਿਆ। ਸਤਿਗੁਰੂ ਕਬੀਰ ਜੀ ਦੀ ਸੋਚ ਜਨਹਿਤ ਦੀ, ਭਾਈਚਾਰੇ ਦੀ, ਗੁਰੂ ਰਵਿਦਾਸ ਜੀ ਦੀ ਵੀ ਸਮਾਜਿਕ ਸਾਂਝ ਨੂੰ ਮਜ਼ਬੂਤ ਕਰਨ ਦੀ ਜੋ ਉਹਨਾਂ ਦਾ ਸੁਨੇਹਾ ਸੀ, ਮੈਨੂੰ ਨਹੀਂ ਸਮਝ ਲੱਗਦੀ ਕਿ ਭਗਵੰਤ ਮਾਨ ਜੀ ਨੂੰ ਗੁਰੂ ਰਵਿਦਾਸ ਜੀ ਦੇ ਸੁਨੇਹੇ ਤੋਂ ਖਤਰਾ ਕਿਉਂ ਹੈ? ਕਿਉਂ ਉਹ ਗੁਰੂ ਰਵਿਦਾਸ ਘਰਾਂ ਨੂੰ ਟਾਰਗੇਟ ਕਰਨ ਲੱਗ ਪਏ? ਇਦਾਂ ਹੀ ਜਲੰਧਰ ਦੇ ਵਿੱਚ ਵੀ ਉਹਨਾਂ ਨੇ ਕੀਤਾ, ਹੁਸ਼ਿਆਰਪੁਰ ਦੇ ਵਿੱਚ ਵੀ ਕਰ ਰਹੇ ਆ, ਤੇ ਇੱਥੇ ਧੁਲੇਤੇ ਦੇ ਵਿੱਚ ਵੀ ਕਰ ਰਹੇ। ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ, ਅਸੀਂ ਚਾਹੁੰਦੇ ਆ, ਅੱਜ ਅਸੀਂ ਆ ਕੇ ਦੇਖਿਆ ਜਿਹੜਾ ਸਰਕਾਰ ਡਿਨਾਈ ਕਰ ਰਹੀ ਆ ਕਿ ਜੀ ਅਸੀਂ ਕੋਈ ਗੁਰੂ ਘਰ ਨੂੰ ਨੁਕਸਾਨ ਨਹੀਂ ਪਹੁੰਚਾਇਆ। ਆ ਦੇਖੋ ਨਾ, ਸਾਰੀ ਦੀਵਾਰ ਗੁਰੂ ਘਰ ਦੀ ਤੋੜੀ ਹੋ।
ਬਿਲਕੁਲ।
ਆ ਦੀਵਾਰਾਂ ਗੁਰੂ ਘਰ ਦੀਆਂ ਤੋੜੀਆਂ ਆ।
ਗੁਰੂ ਘਰ ਦੀ।
ਤੋ ਸਰਕਾਰ ਕਿੰਨਾ ਝੂਠ ਬੋਲੂਗੀ ਸੰਗਤ ਦੇ ਕੋਲ? ਮਤੇ ਦੀ ਕਾਪੀ ਸਾਡੇ ਕੋਲ ਆ, ਜ਼ਮੀਨ ਦੀ ਫਰਦ ਸਾਡੇ ਕੋਲ ਆ, ਜਿਹਦੇ ਵਿੱਚ ਇਹ ਨੰਬਰ ਗੁਰੂ ਘਰ ਦੇ ਨਾਂ ਤੇ ਬੋਲਦਾ ਆ, ਗਰੀਬਾਂ ਦਲਿਤਾਂ ਦੇ ਨਾਂ ਤੇ ਬੋਲਦਾ ਆ। ਤੋ ਸਰਕਾਰ ਹਜ਼ਾਰਾਂ ਏਕੜ ਜ਼ਮੀਨ, ਲੱਖਾਂ ਏਕੜ ਜ਼ਮੀਨ ਲੈਂਡ ਮਾਫੀਆ ਨੇ ਦੱਬੀ ਹੋਈ ਆ, ਉਹ ਛਡਵਾ ਨਹੀਂ ਰਹੀ। ਲੇਕਿਨ ਗੁਰੂ ਰਵਿਦਾਸ ਦਾ ਗੁਰੂ ਘਰ ਇਹਨਾਂ ਨੂੰ ਚੁੱਭ ਰਿਹਾ। ਇਹ ਨਫ਼ਰਤ ਵਾਲੀ ਸੋਚ ਗੁਰੂ ਰਵਿਦਾਸ ਦੇ ਨਾਮ ਲੇਵਾ ਸੰਗਤਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ। ਅਸੀਂ ਫੈਸਲਾ ਕੀਤਾ ਕਿ 29 ਤਰੀਕ ਨੂੰ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਇੱਕ ਜਲੰਧਰ ਜ਼ਿਲ੍ਹਾ ਛੱਡ ਕੇ, ਜ਼ਿਲ੍ਹਾ ਪੱਧਰ ਤੇ ਰੋਸ ਮਾਰਚ ਕਰਾਂਗੇ, ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ ਔਰ 7 ਤਰੀਕ ਨੂੰ ਗੁਰਾਇਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੂਰੇ ਦੁਆਬੇ ਦੀ ਬੜਾ ਇਕੱਠ ਸੰਗਤਾਂ ਦਾ ਬੁਲਾਊਗੀ ਔਰ ਅਸੀਂ ਇੱਥੇ ਗੁਰੂ ਘਰ ਦੀ ਜਗ੍ਹਾ ਹੈ, ਗੁਰੂ ਘਰ ਹੀ ਬਣਵਾਵਾਂਗੇ, ਗੁਰੂ ਘਰ ਹੀ ਬਣੇਗਾ। ਕਿਸੇ ਕੀਮਤ ਤੇ ਇਹ ਸਰਕਾਰ ਦੇ ਜ਼ਬਰ ਅੱਗੇ ਝੁਕਾਂਗੇ ਨਹੀਂ।
हम तुम्हारे साथ हैं।
ਇਹ ਜ਼ਬਰ ਸਰਕਾਰਾਂ ਨੇ ਜਿੱਥੇ ਵੀ ਕੀਤਾ, ਉਹਨਾਂ ਨੂੰ ਮੂੰਹ ਦੀਆਂ ਖਾਣੀਆਂ ਪਈਆਂ। ਸੰਗਤ ਦੇ ਸੈਂਟੀਮੈਂਟਸ ਨੂੰ ਰਿਗਾਰਡ ਕਰਨਾ ਹੀ ਸਰਕਾਰਾਂ ਦੀ ਇੱਜ਼ਤ ਬਣਾਉਂਦਾ ਹੈ। ਸੰਗਤ ਦੇ ਸੈਂਟੀਮੈਂਟਸ ਨੂੰ, ਭਾਵਨਾਵਾਂ ਨੂੰ ਕ੍ਰਸ਼ ਕਰਨਾ, ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਸ ਕਰਕੇ 7 ਤਰੀਕ ਦੀ ਗੁਰਾਇਆਂ ਦੀ ਰੈਲੀ ਦੀ ਬੜੀ ਤਿਆਰੀ ਬਹੁਜਨ ਸਮਾਜ ਪਾਰਟੀ ਕਰੂਗੀ। ਅਸੀਂ ਸੰਤ ਸਮਾਜ ਨੂੰ ਵੀ ਸੱਦਾ ਦੇਵਾਂਗੇ ਕਿ ਜਿਹੜੇ ਸਾਡੀ ਕੌਮ ਦੇ ਸੰਤ ਆ, ਉਹ ਵੀ ਮੈਦਾਨ ਚ ਆਉਣ ਗੁਰੂ ਘਰ ਦੀ ਰਾਖੀ ਦੇ ਲਈ ਔਰ ਸੰਗਤਾਂ ਵੀ ਆਉਣ ਔਰ ਪੰਜਾਬ ਸਰਕਾਰ ਆਪਣੇ ਰਵੱਈਏ ਨੂੰ ਦਰੁਸਤ ਕਰੇ ਔਰ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਔਰ ਐਸਐਸਪੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਸ ਘਟਨਾ ਨੂੰ ਟਾਲ ਦੇ, ਲੇਕਿਨ ਉਹਨਾਂ ਨੇ ਤਾਂ ਇਦਾਂ ਚੁੱਪਚਾਪ ਸਵੇਰੇ ਅਰਲੀ ਮਾਰਨਿੰਗ, ਜਿੱਦਾਂ ਕਿਸੇ ਦੇਸ਼ ਤੇ ਹਮਲਾ ਕਰਨਾ ਹੁੰਦਾ ਜੀ, ਐਦਾਂ ਗੁਰੂ ਘਰ ਤੇ ਪੁਲਿਸ ਭੇਜ ਕੇ ਹਮਲਾ ਕੀਤਾ।
ਤੋ ਜਿਹੜਾ ਕਿ ਬਿਲਕੁਲ ਬਰਦਾਸ਼ਤ ਕਰਨ ਲਾਇਕ ਨਹੀਂ। ਬਹੁਜਨ ਸਮਾਜ ਪਾਰਟੀ ਜਿਸ ਹੱਦ ਤੱਕ ਵੀ ਜਾ ਕੇ ਲੜਾਈ ਲੜਨੀ ਪਈ ਲੜੇਗੀ। ਗੁਰੂ ਰਵਿਦਾਸ ਜੀ ਕੇ ਸਨਮਾਨ में ਬੀਐਸਪੀ ਮੈਦਾਨ ਡਟੇਗੀ। ਸਾਡੇ ਸਤਿਕਾਰਯੋਗ ਸਾਡੇ ਐਮਐਲਏ ਡਾਕਟਰ ਨਛੱਤਰ ਜੀ, ਜਿਹੜੇ ਸਾਡੇ ਇੰਚਾਰਜ ਆ ਸਟੇਟ ਦੇ, ਉਹ ਵੀ ਸਾਡੇ ਚ ਆਏ ਆ ਔਰ ਰਾਜਪੁਰਾ ਜੀ ਸਾਡੇ ਸਟੇਟ ਦੇ ਇੰਚਾਰਜ, ਚੌਧਰੀ ਗੁਰਨਾਮ ਜੀ, ਚੁੰਬਰ ਸਾਹਿਬ, ਐਡਵੋਕੇਟ ਬਲਵਿੰਦਰ ਜੀ, ਔਜਲਾ ਜੀ, ਪ੍ਰਵੀਨ ਬੰਗਾ ਜੀ, ਸਟੇਟ ਦੀ ਸਾਰੀ ਟੀਮ ਔਰ ਵਿਧਾਨ ਸਭਾ ਦੀ ਟੀਮ। तो मैं चाहूँगा ਦੋ ਸ਼ਬਦ ਸਾਡੇ ਵਿਧਾਇਕ ਜੀ ਵੀ ਜ਼ਰੂਰ ਇਹਦੇ ਤੇ ਆਪਣੇ ਓਪੀਨੀਅਨ ਰੱਖਣ ਸੰਗਤ ਦੇ ਸਾਹਮਣੇ।
ਧੰਨਵਾਦ। ਜੈ ਗੁਰਦੇਵ। ਮੈਂ ਇੱਧਰ ਆਉਣਾ ਜੀ, ਇੱਧਰ ਆਉਣਾ।
गुरुओं के सम्मान में
बीएसपी मैदान में।
ਪਿੰਡ ਧੁਲੇਤਾ ਦੇ ਅੰਦਰ ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਆਲੀਸ਼ਾਨ ਗੁਰੂ ਘਰ ਦੀਆਂ ਚਾਰ ਦੀਵਾਰੀ ਜਿਹੜੀ ਆ ਉਹ ਤੋੜੀ ਗਈ ਮੌਕੇ ਦੀ ਪੰਚਾਇਤ ਵੱਲੋਂ, ਸਰਕਾਰ ਵੱਲੋਂ। ਮੌਕੇ ਤੇ ਜਿੱਥੇ ਕਿ ਪੰਜਾਬ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਪਹੁੰਚੇ, ਉੱਥੇ ਹੀ ਨਵਾਂ ਸ਼ਹਿਰ ਤੋਂ ਵਿਧਾਇਕ ਡਾਕਟਰ ਨਛੱਤਰਪਾਲ ਜੀ ਵੀ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਕੱਲ੍ਹ ਧੁਲੇਤਾ ਦੇ ਅੰਦਰ ਪੰਜਾਬ ਸਰਕਾਰ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਜੋ ਗੁੰਡਾਗਰਦੀ ਕੀਤੀ, ਧਾੜਵੀ ਦੀ ਤਰ੍ਹਾਂ ਗੁਰੂ ਘਰ ਨੂੰ ਢਾਉਣ ਦੇ ਲਈ ਪ੍ਰਸ਼ਾਸਨ ਪਹੁੰਚਿਆ ਔਰ ਜਿਹੜੇ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਉਹ ਸਾਡੀਆਂ ਭੈਣਾਂ, ਸਾਡੇ ਭਰਾ, ਉਹਨਾਂ ਨੂੰ ਪੁਲਿਸ ਚੱਕ ਕੇ ਇਸ ਤਰ੍ਹਾਂ ਲੈ ਕੇ ਗਈ ਵੀ ਜਿਸ ਤਰ੍ਹਾਂ ਮੈਂ ਦੂਜੇ ਸੂਬੇ ਦੇ, ਦੂਜੇ ਦੇਸ਼ ਦੇ ਲੋਕ ਹੋਣ।
ਜੀ। ਜੀ।
ਗੁਰੂ ਸ਼੍ਰੀ ਰਵਿਦਾਸ ਜੀ ਮਹਾਰਾਜ ਨੇ ਇਸ ਦੇਸ਼ ਦੇ ਅੰਦਰ ਸਾਨੂੰ ਮਾਨਵਤਾਵਾਦੀ ਜਿਹੜਾ ਸੰਘਰਸ਼, ਅੰਦੋਲਨ, ਜੀਵਨ ਜੀਣ ਦਾ ਸਾਨੂੰ ਸੱਦਾ ਦਿੱਤਾ। ਜੇ ਉਹਨਾਂ ਦੇ ਗੁਰੂ ਘਰ ਰਹਿਣਗੇ, ਉਹਨਾਂ ਦੇ ਗੁਰੂ, ਉਹਨਾਂ ਦੀ ਪ੍ਰਤਿਮਾਵਾਂ ਰਹਿਣਗੀਆਂ, ਉਹਨਾਂ ਦਾ ਮਾਨ ਸਨਮਾਨ ਹੋਏ ਤਾਂ ਹੀ ਸਾਡਾ ਮਾਨ ਸਨਮਾਨ ਆ। ਜੇ ਉਹਨਾਂ ਦੇ ਗੁਰੂ ਘਰ ਨੂੰ ਕੋਈ ਢਾਹਣਾ ਚਾਹੇਗਾ, ਦਬਾਉਣਾ ਚਾਹੇਗਾ, ਤਾਂ ਪੂਰਾ ਸਮਾਜ, ਪੂਰੀ ਕੌਮ, ਪੂਰਾ ਪੰਜਾਬ, ਪੂਰਾ ਦੇਸ਼ ਇਸ ਦੇ ਖਿਲਾਫ ਉੱਠ ਕੇ ਖੜ੍ਹਾ ਹੋਊਗਾ। ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਜਿਹੜਾ ਪ੍ਰੋਗਰਾਮ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਫਿਲੌਰ ਦੇ ਅੰਦਰ ਰੱਖਿਆ, ਉਸ ਮੀਟਿੰਗ ਦੇ ਅੰਦਰ ਜੋ ਫੈਸਲੇ ਹੋਏ ਨੇ ਤੁਹਾਨੂੰ ਦੱਸੇ। ਮੇਰੀ ਵੀ ਸਾਰਿਆਂ ਨੂੰ ਗੁਰੂ ਰਵਿਦਾਸ ਨਾਮ ਲੇਵਾ ਲੋਕ, ਪੰਜਾਬ, ਪੰਜਾਬੀ ਭਾਈਚਾਰੇ ਨੂੰ ਕਾਇਮ ਰੱਖਣ ਵਾਲੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਆਓ ਆਪਾਂ ਇਕੱਠੇ ਹੋ ਕੇ, ਜਿਸ ਤਰ੍ਹਾਂ ਪਹਿਲਾਂ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਸਰਕਾਰਾਂ ਨੇ ਵੱਖ-ਵੱਖ ਲੋਕਾਂ ਨਾਲ ਵਧੀਕੀਆਂ ਕੀਤੀਆਂ, ਅੱਜ ਇਸ ਸਰਕਾਰ ਨੂੰ ਆਪਾਂ ਮੂੰਹ ਤੋੜਵਾਂ ਜਵਾਬ ਦਈਏ ਤਾਂ ਜੋ ਆਪਣੇ ਗੁਰੂ ਮਹਾਰਾਜ ਦਾ ਮਾਨ ਸਨਮਾਨ ਬਹਾਲ ਕਰ ਸਕੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ। Thank you.
AC ਚੱਲਦਾ।
9 ਲੱਖ ਏਕੜ, 9 ਲੱਖ ਦਵਾ ਦਾਂਗੇ।
ਉਹ ਬਸ ਤੇ ਜਿੰਦਾਬਾਦ ਰਵਿਦਾਸੀਏ।
ਚਲੋ ਭਾਈ।
ਚਲੋ ਜੀ।
ਹਾਂਜੀ, ਠੀਕ ਹੈ, ਠੀਕ ਠਾਕ। ਨਾ ਨਾ, ਹੋ ਗਿਆ।
ਹਾਂ, ਕੋਈ ਨਹੀਂ।
ਹੁਣ ਤਾਂ ਐਡੀ ਵੱਡੀ ਰੈਲੀ ਰੱਖੀ।
ਉਹ ਥੋੜੀ ਆ, ਉੱਥੋਂ ਹੀ ਮਿਲਾਵਾ ਅੰਦਰ ਬਣਨਾ ਸੀ ਨਾ।
ਲਾਇਆ ਪਹਿਲਾਂ ਮਿੱਟੀ ਪਾਈ ਸੀ ਇੱਥੇ ਜੀ, ਮਿੱਟੀ ਪਾਈ ਸੀ। ਇਹ ਰਸਤਾ ਹੈ।